ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਅਸੀਂ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਧਾਰਮਿਕ ਸੰਸਥਾਵਾਂ ਦੇ ਆਗੂ ਇਕੱਠੇ ਹੋਏ ਹਾਂ। ਅਸੀਂ ਮਾਨਯੋਗ ਹਾਈ ਕੋਰਟ ਦਾ ਜੋ ਡਿਸੀਜਨ ਹੈ ਸਾਢੇ ਬਾਰਾਂ ਪਰਸੈਂਟ ਦਾ ਵੀ ਵਾਲਮੀਕੀ ਮਜ਼੍ਹਬੀ ਸਮਾਜ ਨੂੰ ਦਿੱਤੀ ਜਾਏਗੀ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਕੁਝ ਸ਼ਰਾਰਤੀ ਤੱਤਾਂ ਨੇ ਇੱਕੀ ਅਗਸਤ ਨੂੰ ਦੇਸ਼ ਬੰਦ ਕਰਨ ਦਾ ਇੱਕ ਮੈਸੇਜ ਪਾਇਆ ਵਾ। ਕੋਈ ਦੇਸ਼ ਬੰਦ ਨਹੀਂ ਹੋਏਗਾ। ਅਗਰ ਕੋਈ ਕਰੇਗਾ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਉਹਦਾ ਵਿਰੋਧ ਕਰੇਗਾ। ਤਾਂ ਮੈਂ ਹੁਣ ਬੇਨਤੀ ਕਰਾਂਗਾ ਕਿ ਸਾਡੇ ਸਰਨਜੀਤ ਹੰਸ ਜੀ ਵੀ ਆਪਣੇ ਦੋ ਮਿੰਟ ਵਿਚਾਰ ਦੇਣ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਜਿਹੜਾ ਕਿ ਪਿਛਲੇ ਦਿਨੀ ਮਾਨਯੋਗ ਸੁਪਰੀਮ ਕੋਰਟ ਤੋਂ ਇੱਕ ਫੈਸਲਾ ਵੰਚਿਤ ਸਮਾਜ ਜਿਹੜਾ ਵਾਲਮੀਕੀ ਭਾਈਚਾਰਾ ਤੇ ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰੇ ਦੇ ਫੇਵਰ 'ਚ ਆਇਆ ਕਿ ਜਿਹੜਾ ਸਾਨੂੰ ਜਿਹੜਾ ਕਿ ਇੱਕ ਪੱਚੀ ਪਰਸੈਂਟ ਕੋਟਾ ਜਿਹੜਾ ਆ, ਉਹ ਸਾਨੂੰ ਮਿਲਦਾ ਸੀਗਾ ਪੂਰੇ ਦੇਸ਼ ਦੇ ਵਿੱਚ, ਤੇ ਸਾਨੂੰ ਉਸ ਮਾਨਯੋਗ ਸੁਪਰੀਮ ਕੋਰਟ ਨੇ ਸਾਢੇ ਬਾਰਾਂ ਪਰਸੈਂਟ ਜਿਹੜਾ ਆ ਵਾਲਮੀਕ ਭਾਈਚਾਰੇ ਨੂੰ ਅਤੇ ਮਜ਼੍ਹਬੀ ਸਿੱਖ ਨੂੰ ਅਤੇ ਵੱਖਰਾ ਜਿਹੜਾ ਸਾਢੇ ਬਾਰਾਂ ਪਰਸੈਂਟ ਸਾਡੇ ਰਵਿਦਾਸ ਭਾਈਚਾਰੇ ਨੂੰ ਜਿਹੜਾ ਦਿੱਤਾ ਆ, ਤੇ ਉਹਦੇ ਸੰਬੰਧ 'ਚ ਜਿਹੜਾ ਬਹੁਤ ਵਧੀਆ ਫੈਸਲਾ ਆਇਆ, ਤੇ ਅਸੀਂ ਸੁਪਰੀਮ ਮਾਨਯੋਗ ਸੁਪਰੀਮ ਕੋਰਟ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਬਹੁਤ ਵਧੀਆ ਫੈਸਲਾ ਜਿਹੜਾ ਜੋ ਕਾਫੀ ਲੰਬੇ ਤੋਂ ਸਮੇਂ ਤੋਂ ਚੱਲ ਰਿਹਾ ਸੀ, ਉਹ ਫੈਸਲਾ ਕਰਨਾ ਤੋਂ ਪਿਛਲੇ ਦਿਨੀ ਸੁਣਾ ਦਿੱਤਾ। ਤੇ ਅਸੀਂ ਸਾਨੂੰ ਜਿਹੜਾ ਪਤਾ ਲੱਗਾ ਆ ਕਿ ਕੁਛ ਸ਼ਰਾਰਤੀ ਅਨਸਰ ਜਿਹੜਾ ਆ ਉਸ ਫੈਸਲੇ ਵਿਰੁੱਧ ਜਿਹੜਾ ਕਿ ਪੂਰੇ ਭਾਰਤ ਦਾ ਮਾਹੌਲ ਖਰਾਬ ਕਰ ਰਹੇ ਆ, ਇਹ ਗੱਲ ਫੈਲਾ ਕੇ, ਇਹ ਝੂਠੀਆਂ ਅਫਵਾਹਾਂ ਆ, ਕੋਈ ਭਾਰਤੀ ਗਿਣਤੀ ਨੂੰ ਬੰਦ ਨਹੀਂ ਆ। ਤੇ ਅਸੀਂ ਸਮੁੱਚਾ ਵਾਲਮੀਕ ਭਾਈਚਾਰਾ ਜਿਹੜਾ ਕਿ ਜਿਹੜੇ ਸ਼ਰਾਰਤੀ ਅਨਸਰ ਕੋਈ ਵੀ ਇੱਦਾਂ ਦਾ ਭਾਰਤ ਬੰਦ ਦੀ ਕੋਈ ਕਾਲ ਜਿਹੜੀ ਕਰਨਗੇ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ। ਜੈ ਵਾਲਮੀਕੀ, ਹਰ।